ਸਿੱਖ ਯੁੱਧ ਦੇ ਗਵਾਹ ਬਣੇ ਐਂਗਲੋ ਸਿੱਖ ਵਾਰ ਮੈਮੋਰੀਅਲ ਸਮਾਰਕ ਘੱਲ ਖੁਰਦ ਵਿਖੇ ਖੜੇ ਆ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਸਮਾਰਕ ਦੀ ਜਿਹੜੀ ਇਮਾਰਤ ਹੈ, ਇਸ ਇਮਾਰਤ ਦੇ ਅੰਦਰ ਬਹੁਤ ਸਾਰੇ ਅੰਗਰੇਜ਼ ਸਿੱਖ ਯੁੱਧ ਦੇ ਨਾਲ ਜੁੜੀਆਂ ਜਿਹੜੀਆਂ ਨਿਸ਼ਾਨੀਆਂ ਹੈਗੀਆਂ, ਉਹ ਬਹੁਤ ਸਾਰੀਆਂ ਇਸ ਦੇ ਅੰਦਰ ਸੁਸ਼ੋਭਿਤ ਹੁੰਦੀਆਂ ਸਨ ਔਰ ਬਹੁਤ ਸਾਰੇ ਲੋਕ ਇੱਥੇ ਆ ਕੇ ਉਹਨਾਂ ਨਿਸ਼ਾਨੀਆਂ ਨੂੰ ਵੇਖ ਕੇ ਆਪਣੇ ਇਤਿਹਾਸ ਨਾਲ ਜੁੜਦੇ ਸਨ। ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੌਰਾਨ ਇਸ ਸਮਾਰਕ ਦੇ ਨਵੀਨੀਕਰਨ ਦੀ ਯੋਜਨਾ ਉਲੀਕੀ ਗਈ ਤੇ ਉਸੇ ਤਹਿਤ ਜੂਨ ਵੀਹ ਸੌ ਤੇਈ ਦੇ ਵਿੱਚ ਇਸ ਸਮਾਰਕ ਦੇ ਨਵੀਨੀਕਰਨ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਸਮਾਰਕ ਦਾ ਨਵੀਨੀਕਰਨ ਜਿਹੜਾ ਹੈਗਾ ਕੁਛ ਕੁ ਸਮੇਂ ਦੇ ਵਿੱਚ ਹੋਣਾ ਸੀ ਔਰ ਉਸੇ ਸਮੇਂ ਦੌਰਾਨ ਹੀ ਇਹ ਆਮ ਲੋਕਾਂ ਲਈ ਸਮਾਰਕ ਬੰਦ ਕਰ ਦਿੱਤਾ ਗਿਆ ਸੀ। ਸਮਾਰਕ ਦਾ ਕੰਮ, ਨਵੀਨੀਕਰਨ ਦਾ ਕੰਮ ਸ਼ੁਰੂ ਹੋਣ ਤੋਂ ਬਾਅਦ ਰੋਕ ਦਿੱਤਾ ਗਿਆ। ਅੱਜ ਡੇਢ ਸਾਲ ਤੋਂ ਵੀ ਉੱਪਰ ਜਿਹੜਾ ਸਮਾਂ ਹੋ ਗਿਆ, ਅਜੇ ਤੱਕ ਇਸ ਸਮਾਰਕ ਦਾ ਜਿਹੜਾ ਹੈਗਾ ਉਹ ਨਵੀਨੀਕਰਨ ਮੁਕੰਮਲ ਨਹੀਂ ਹੋ ਸਕਿਆ। ਤੁਸੀਂ ਦੇਖ ਸਕਦੇ ਹੋ ਕਿ ਪੁਰਾਣੀ ਇਮਾਰਤ ਖੜੀ ਹੈ ਔਰ ਇਸ ਇਮਾਰਤ ਦੇ ਅੰਦਰ ਅੰਗਰੇਜ਼ ਸਿੱਖ ਯੁੱਧ ਨਾਲ ਜੁੜੀ ਕੋਈ ਵੀ ਨਿਸ਼ਾਨੀ ਇਸ ਵੇਲੇ ਅੰਦਰ ਮੌਜੂਦ ਨਹੀਂ ਗੀ। ਸੋ ਪਤਾ ਲੱਗਾ ਕਿ ਉਕਤ ਨਿਸ਼ਾਨੀਆਂ ਦਾ ਜਿਹੜਾ ਹੈਗਾ ਡਿਜੀਟਲ ਲਾਈਜੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਔਰ ਇਸ ਨਵੀਨੀਕਰਨ ਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ ਕਿ ਇੰਨਾ ਸਮਾਂ ਹੋ ਗਿਆ ਇਸ ਨਵੀਨੀਕਰਨ ਨੂੰ ਨੇਪਰੇ ਕਿਉਂ ਨਹੀਂ ਚਾੜ੍ਹਿਆ ਗਿਆ ਔਰ ਕਿਉਂ ਲੋਕਾਂ ਨੂੰ ਇਸ ਜਿਹੜਾ ਹੈਗਾ ਬਹੁਤ ਵੱਡੀ ਮਹੱਤਤਾ ਰੱਖਣ ਵਾਲੇ ਸਮਾਰਕ ਦੇ ਦਰਸ਼ਨ ਜਿਹੜੇ ਕਰਨ ਤੋਂ ਵਾਂਝੇ ਰੱਖਿਆ ਜਾ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸੂਬਾ ਉਪ ਪ੍ਰਧਾਨ ਬਲਜਿੰਦਰ ਸਿੰਘ ਬੱਬੀ ਫਰੋਸ਼ਾ, ਇਹਨਾਂ ਨਾਲ ਗੱਲ ਕਰਾਂਗੇ। ਬੱਬੀ ਜੀ, ਲੰਮਾ ਸਮਾਂ ਹੋ ਗਿਆ ਨਵੀਨੀਕਰਨ ਸ਼ੁਰੂ ਹੋਇਆ, ਅਜੇ ਤੱਕ ਇਹ ਨੇਪਰੇ ਕਿਉਂ ਨਹੀਂ ਚੜ੍ਹਿਆ, ਕੀ ਕਾਰਨ ਲੱਗਦੇ ਤੁਹਾਨੂੰ?
ਇਹੀ ਖਦਸ਼ਾ ਹੈ ਨਾ ਸਾਨੂੰ ਜੀ। ਸਾਡਾ ਮੇਰਾ ਪਿੰਡ ਫਰੋਸ਼ਾ, ਮੈਂ ਬੀਕੇਯੂ ਕਾਦੀਆਂ ਦੀ ਸੇਵਾ ਕਰਦਾ। ਨਾਲ ਹੀ ਸਾਡੇ ਖੇਤ ਆ। ਜਦੋਂ ਅਸੀਂ ਲੰਘਦੇ ਟੱਪਦੇ ਦੇਖਦੇ ਹਾਂ ਕਿ ਕੰਮ ਆ ਜਿਹੜਾ ਬੜੀ ਢਿੱਲੀ ਰਫ਼ਤਾਰ ਨਾਲ ਚੱਲ ਰਿਹਾ। ਜਿਹੜਾ ਵੀ ਚੱਲ ਰਿਹਾ, ਜਿਹੜੀ ਚਾਰ ਦੀਵਾਰੀ ਹੋਈ ਆ, ਉਹ 'ਚ ਸਾਰੀ ਪੁਰਾਣੀ ਇੱਟ ਲੱਗੀ ਹੈ। ਉੱਚੋਂ ਉੱਪਰੋਂ ਉਹਨੂੰ ਲਿਪਾ ਪੋਚੀ ਕਰਕੇ ਪਲਸਤਰ ਦੇ ਹੇਠਾਂ ਜ਼ਰੂਰ ਦੱਬੀ ਗਈ ਹੈ। ਇਹ ਸਾਨੂੰ ਇੱਕ ਵੱਡਾ ਖਦਸ਼ਾ ਜਿਹੜਾ ਵੀ ਇਹਦੇ ਵਿੱਚ ਘਪਲਾ ਵੱਡਾ ਹੋ ਗਿਆ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਜਿਨ੍ਹਾਂ ਨੂੰ ਅਸੀਂ ਆਪਣੇ ਆਹਣੇ ਆ, ਜਿਹੜੀਆਂ ਹੁਣ ਗੌਰਮੈਂਟਾਂ ਸਾਡੀਆਂ ਪੰਜਾਬ ਦੀਆਂ, ਉਹ ਉਹਨਾਂ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਦੁਰਲੱਭ ਚੀਜ਼ਾਂ, ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਤੇ ਬੜਾ ਦੁੱਖ ਨਾਲ ਕਹਿ ਰਹੇ ਅਸੀਂ, ਜਿਹੜੀਆਂ ਬੱਚਿਆਂ ਨੇ ਸਾਡੀਆਂ ਨੇ ਨਿਸ਼ਾਨੀਆਂ ਵੇਖਣੀਆਂ ਸੀ, ਅਗਲੀਆਂ ਪੀੜ੍ਹੀਆਂ ਨੇ, ਉਹ ਡਿਜੀਟਲ ਤਾਂ ਉਹ ਕੰਪਿਊਟਰ ਨਾਲ ਕੁਛ ਵੀ ਬਣਾ ਲਓ, ਪਰ ਜਿਹੜੀ ਅਸਲੀ ਚੀਜ਼ ਇੱਥੇ ਪਈ ਸੀ ਉਹ ਇੱਕ ਬਹੁਤ ਅਸੀਂ ਮਾਣ ਪ੍ਰਾਪਤ ਕਰਦੇ ਸੀ ਕਿ ਫਿਰੋਜ਼ ਸ਼ਾਹ ਜਾਂ ਘੱਲ ਖੁਰਦ ਇੱਥੇ ਆਣ ਕੇ ਜਦੋਂ ਆਪਦੇ ਬੱਚਿਆਂ ਨੂੰ ਜਾਂ ਆਪਦੇ ਨੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਆਣ ਕੇ ਦਿਖਾਉਂਦੇ ਸੀ ਕਿ ਇਹ ਖਾਲਸੇ ਦੀ ਨਿਸ਼ਾਨੀਆਂ, ਇਹ ਜਾਕਟ ਸੀਗੀ ਜਾਂ ਅਸਲਾ ਸੀ, ਕਿਰਪਾਨਾਂ ਸੀ, ਬਰਛੇ, ਜਿਹੜੇ ਉਸ ਟਾਈਮ ਦੇ ਜੰਗ ਦੇ ਵਿੱਚ ਵਰਤੇ ਜਾਂਦੇ ਹਥਿਆਰ ਸੀਗੇ, ਉਹ ਸਾਰੇ ਇੱਥੇ ਮੌਜੂਦ ਪਏ ਸੀਗੇ ਜੀ। ਉਹ ਹੁਣ ਕੋਈ ਵੀ ਨਹੀਂ ਗਿਆ ਇੱਥੇ। ਪਰ ਸਾਡੀ ਬੀਕੇਯੂ ਕਾਦੀਆਂ ਦੀ ਜਿਹੜੀ ਮੰਗ ਇਹ ਆ ਕਿ ਉਹ ਸਾਰਾ ਦਾ ਸਾਰਾ ਜਿਹੜਾ ਸਾਡਾ ਇਤਿਹਾਸ ਆ, ਜਿਹੜਾ ਸਾਡਾ ਅਸਲਾ ਹਥਿਆਰ ਆ ਹਥਿਆਰ ਆ ਜਿਹੜੇ ਸਾਡੇ, ਉਹ ਇੱਥੇ ਰੱਖੇ ਜਾਣ, ਪਹਿਲਾਂ ਦੀ ਤਰ੍ਹਾਂ ਪੂਰੇ ਕੀਤੇ ਜਾਣ ਤੇ ਇਹਦਾ ਨਿਰੀਖਣ ਜ਼ਰੂਰ ਕੀਤਾ ਜਾਵੇ ਕਿ ਜਿਹੜਾ ਪੈਸਾ, ਕਿੰਨਾ ਪੈਸਾ ਇੱਥੇ ਆਇਆ ਸੀ ਤੇ ਕਿੰਨਾ ਲੱਗਿਆ, ਪੁਰਾਣੀ ਇੱਟ ਕਿਉਂ ਲੱਗੀ ਹੈ ਇੱਥੇ। ਜੇ ਅੱਗੇ ਬਾਲੀ ਹੁੰਦੇ ਸੀਗੇ, ਕੋਈ ਮੁਲਾਜ਼ਮ ਹੁੰਦੇ ਸੀ ਵੀ ਅੱਜ ਸਾਡਾ ਇੱਕ ਹੀ ਵੀਰ ਇੱਥੇ ਸਾਨੂੰ ਦਿਸ ਰਿਹਾ, ਹੋਰ ਕੋਈ ਨਹੀਂ ਇੱਥੇ। ਚਲੋ ਐਤਵਾਰ ਵੀ ਆ, ਪਰ ਫਿਰ ਵੀ ਜੇ ਕੋਈ ਰਿਟਾਇਰ ਹੋ ਗਿਆ ਤਾਂ ਉਹਦੀ ਦੁਬਾਰੇ ਕੋਈ ਭਰਤੀ ਨਹੀਂ ਕੀਤੀ ਗਈ। ਇਹ ਸਾਨੂੰ ਅਸੀਂ ਬਹੁਤ ਆਪਦਾ ਭਰੇ ਮਨ ਨਾਲ ਇਹ ਦੱਸ ਰਹੇ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਸੀਗਾ। ਜਿੱਥੇ ਕਿ ਜਿਹੜੀ ਫਿਰੋਜ਼ ਸ਼ਾਹ ਜਿਵੇਂ ਆਪਦੇ ਆਪ ਨੂੰ ਇਹ ਉਸ ਟਾਈਮ ਦੇ ਜਿੱਤ ਦੇ ਬਣਾ ਰਹੇ ਆ ਵੀ ਸਾਡੀ ਜਿੱਤ ਦੀ ਨਿਸ਼ਾਨੀ ਆ, ਉਸ ਨੂੰ ਰੰਗ ਟਾਈਮ ਨਾਲ ਕਰਦੇ ਆ, ਪਰ ਜਿੱਥੇ ਖਾਲਸੇ ਦੀਆਂ ਚੀਜ਼ਾਂ ਸੀਗੀਆਂ ਉਹ ਕਿਤੇ ਨਾ ਕਿਤੇ ਗਾਇਬ ਹੋ ਰਹੀਆਂ। ਪਰ ਜੇ ਕਿਤੇ ਖਾਲਸਾ ਫੌਜ ਹਾਰੀ ਵੀ ਆ ਤਾਂ ਉਹ ਵੀ ਸਾਡੇ ਗੱਦਾਰਾਂ ਦੇ ਕਰਕੇ ਹਾਰੀ ਆ, ਨਹੀਂ ਤਾਂ ਅਸੀਂ ਖਾਲਸਾ ਕਦੇ ਹਾਰ ਵੱਲ ਨੂੰ ਨਹੀਂ, ਜਿੱਤ ਦਾ ਹੀ ਪ੍ਰਤੀਕ ਆ ਸਾਡਾ। ਤੇ ਇਹ ਅਸੀਂ ਮੰਗ ਕਰਦੇ ਹਾਂ ਕਿ ਇਹਦੀ ਜਾਂਚ ਉੱਚ ਪੱਧਰੀ ਟੀਮ ਤੇ ਕੀਤੀ ਜਾਵੇ।
ਬੱਬੀ ਜੀ ਨੇ ਦੋਸ਼ ਲਾਏ ਆ ਕਿ ਇਸ ਸਮਾਰਕ ਦੇ ਚਾਰ ਚੁਫੇਰੇ ਜਿਹੜੀ ਹੈਗੀ ਆ ਉਹ ਨਵੀਂ ਚਾਰ ਦੀਵਾਰੀ ਹੋਈ ਆ ਔਰ ਨਵੀਂ ਚਾਰ ਦੀਵਾਰੀ ਦੇ ਲਈ ਜਿਹੜਾ ਹੈਗਾ ਮਟੀਰੀਅਲ ਵੀ ਨਵਾਂ ਵਰਤਿਆ ਜਾਣਾ ਚਾਹੀਦਾ ਸੀ, ਪਰ ਜਿਹੜਾ ਇਹਦੇ ਹੇਠਾਂ ਜਿਹੜਾ ਹੈਗਾ ਮਟੀਰੀਅਲ ਪੁਰਾਣੀਆਂ ਇੱਟਾਂ ਲਾਈਆਂ ਗਈਆਂ ਔਰ ਪੁਰਾਣੀਆਂ ਇੱਟਾਂ ਨਾਲ ਤੁਸੀਂ ਸੋਚ ਸਕਦੇ ਹੋ ਕਿ ਜਿਹੜਾ ਇਹਦਾ ਨਿਰਮਾਣ ਹੈ, ਜਿਹੜਾ ਨਵੀਨੀਕਰਨ, ਉਹ ਕਿੰਨਾ ਕੁ ਪਾਏਦਾਰ ਹੋਊਗਾ ਤੇ ਔਰ ਕਿੰਨਾ ਕੁ ਸਮਾਂ ਆਉਣ ਵਾਲਾ ਸਮਾਂ ਅੱਗੇ ਚੱਲੂਗਾ। ਬੱਬੀ ਜੀ, ਤੁਸੀਂ ਇਹ ਵੀ ਮਤਲਬ ਕਿਹਾ ਹੈ ਕਿ ਜਿਹੜੀਆਂ ਪੁਰਾਣੀਆਂ ਚੀਜ਼ਾਂ, ਪੁਰਾਤਨ ਪੁਰਾਣੀ ਚੀਜ਼ ਪੁਰਾਣੀ ਹੀ ਹੁੰਦੀ ਆ। ਡਿਜੀਟਲਾਈਜੇਸ਼ਨ ਜਿਹੜਾ ਹੈਗਾ, ਚਲੋ ਇਤਿਹਾਸ ਜਿਹੜਾ ਹੈਗਾ ਉਹ ਡਿਜੀਟਲ ਕਰ ਦੇਣ ਵਿੱਚ ਜਿਹੜੀਆਂ ਲਿਖਤਾਂ ਹੈਗੀਆਂ ਉਹਨਾਂ ਨੂੰ ਡਿਜੀਟਲ ਕੀਤਾ ਜਾ ਸਕਦਾ। ਹਥਿਆਰਾਂ ਨੂੰ ਜਿਹੜਾ ਹੈਗਾ ਪੁਰਾਣੀ ਦਿੱਖ ਦੇ ਵਿੱਚ ਹੀ ਰੱਖਣਾ ਚਾਹੀਦਾ।
ਦੇਖਣਾ ਚਾਹੁੰਦੇ
ਇਹ ਇੰਨਾ ਸਮਾਂ, ਇੰਨਾ ਲੰਮਾ ਸਮਾਂ ਹੋ ਗਿਆ, ਕਿੰਨੇ ਕੁ ਸੈਲਾਨੀ ਇੱਥੋਂ ਜਿਹੜੇ ਆਉਣ ਜਾਣ ਵਾਲੇ ਆ, ਉਹ ਕਿੰਨੇ ਕੁ ਮੁੜਦੇ ਆ ਇੱਥੋਂ ਲੋਕ?
ਬਹੁਤ ਜ਼ਿਆਦਾ ਮੁੜਦੇ ਆ ਜੀ। ਜਦੋਂ ਬੱਚਿਆਂ ਨੂੰ ਛੁੱਟੀਆਂ ਆਉਂਦੀਆਂ, ਪਹਿਲਾਂ ਅਸੀਂ ਆਪ ਦੇਖਦੇ ਸੀ ਕਿ ਜੋ ਰਿਸ਼ਤੇਦਾਰ ਸਾਡੇ ਆਉਂਦੇ ਸੀ ਇੱਥੇ ਜ਼ਰੂਰ ਦੇਖ ਕੇ ਜਾਂਦੇ ਸੀ, ਉਹ ਆਪ ਦੇਖਦੇ ਸੀ, ਗਾਂਹ ਆਪਦੇ ਬੱਚਿਆਂ ਨੂੰ ਲੈ ਕੇ ਆਉਂਦੇ ਸੀ ਫਿਰ। ਪਰ ਹੁਣ ਉਹਨੂੰ ਮਾਯੂਸ ਹੋ ਕੇ ਮੁੜਨਾ ਪੈਂਦਾ ਜਦੋਂ ਇੱਥੇ ਆਣ ਕੇ ਦੇਖਦੇ ਆ ਕਿ ਜਿੰਦਰਾ ਲੱਗਿਆ, ਬਸ ਆਹ ਤੋਪਾਂ ਨੂੰ ਦੇਖ ਕੇ ਮੁੜ ਜਾਂਦੇ ਆ ਜਿਹੜੀਆਂ ਬਾਹਰ ਪਈਆਂ। ਹੋਰ ਜਿਹੜਾ ਅਸਲਾ ਪੁਰਾਣਾ ਉਹ ਇੱਕ ਹੁਣ ਸੁਣਨ ਦੀਆਂ ਹੀ ਗੱਲਾਂ ਰਹਿ ਜਾਣਗੀਆਂ ਮੇਰੇ ਹਿਸਾਬ ਨਾਲ, ਜਾਂ ਸਾਨੂੰ ਪਤਾ ਜਿਹੜਾ ਅਸੀਂ ਅੱਖੀਂ ਦੇਖਿਆ ਉਹ ਚੀਜ਼ਾਂ, ਪਰ ਹੁਣ ਗਾਂਹ ਆਪਦੇ ਬੱਚਿਆਂ ਨੂੰ ਅਸੀਂ ਉਹ ਚੀਜ਼ਾਂ ਨਹੀਂ ਦਿਖਾ ਰਹੇ। ਇਹ ਬਹੁਤ ਅਸੀਂ ਦੁੱਖ ਨਾਲ ਕਹਿ ਰਹੇ ਹਾਂ ਵੀ ਇਹ ਸਭ ਹੋਣਾ ਚਾਹੀਦਾ ਸੀ। ਡਿਜੀਟਲ ਵੀ ਕਰਨ, ਪਲੱਸ ਕਰਨ, ਉਹਨੂੰ ਹੋਰ ਵੱਡਾ ਕਰਨ, ਇਹ ਨਹੀਂ ਕਿ ਉਹ ਜਿਹੜਾ ਉਹ ਸਮਾਨ ਪਿਆ ਉਹ ਪਹਿਲਾਂ ਹੀ ਪਾਸੇ ਕਰ ਦੇਣ ਤੇ ਡਿਜੀਟਲ ਸਾਨੂੰ ਅਲੱਗ ਤਰ ਮੋੜਿਆ ਜਾਵੇ।
ਦੇਖੋ, ਹਰੇਕ ਚੀਜ਼ ਦਾ ਨਵੀਨੀਕਰਨ ਹੋਣਾ ਚਾਹੀਦਾ। ਜੇ ਇਸ ਇਮਾਰਤ ਦੇ ਅੰਦਰ ਇਤਿਹਾਸਕ ਨਿਸ਼ਾਨੀਆਂ ਰੱਖੀਆਂ ਗਈਆਂ ਤਾਂ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਹੋਣੀ ਚਾਹੀਦੀ ਹੈ, ਪਰ ਇਹ ਨਹੀਂ ਕਿ ਸਾਂਭ ਸੰਭਾਲ ਦੇ ਨਾਂ ਤੇ ਕਿਸੇ ਤਰ੍ਹਾਂ ਦੇ ਘਪਲੇ ਕੀਤੇ ਜਾਣ ਜਾਂ ਪੁਰਾਣੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਉਹ ਖਤਮ ਕਰ ਦਿੱਤੀਆਂ ਜਾਣ। ਜੇ ਕਰ ਅਜਿਹਾ ਹੁੰਦਾ ਤਾਂ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਇਹ ਕੀਮਤੀ ਸਰਮਾਇਆ ਅਜਿਹੇ ਸਮਾਰਕਾਂ ਦੇ ਅੰਦਰ ਪਿਆ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਦੇ ਵੀ ਦਿਖਾਈ ਨਹੀਂ ਦੇਵੇਗਾ ਤੇ ਸਾਡੀਆਂ ਪੀੜ੍ਹੀਆਂ ਜਿਹੜਾ ਹੈਗਾ ਸ਼ਾਨਾ ਮੱਤਾ ਇਤਿਹਾਸ ਸਾਡੀਆਂ ਫੌਜਾਂ ਨੇ ਜਿਹੜਾ ਰਚਿਆ ਸੀ ਅੰਗਰੇਜ਼ਾਂ ਦੇ ਨਾਲ ਜੰਗ ਲੜ ਕੇ, ਉਹ ਕਦੇ ਵੀ ਉਸ ਦੇ ਜਿਹੜੇ ਹੈਗੇ ਦਰਸ਼ਨ ਦਿਦਾਰੇ ਨਸੀਬ ਨਹੀਂ ਹੋਣਗੇ।